ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਾਂਗੇ, ਲਾਈਨਿੰਗ ਵਾਲੇ ਸੂਟ ਦੀ ਕਟਿੰਗ। ਸਿਰਫ 5 ਮਿੰਟ ਤੁਸੀਂ ਰੁਕਣਾ ਵੀਡੀਓ ਤੇ, ਤੇ 5 ਮਿੰਟਾਂ ਦੇ ਵਿੱਚ ਆਪਾਂ ਜਿਹੜੀ ਲਾਈਨਿੰਗ ਵਾਲੇ ਸੂਟ ਦੀ ਆ ਉਹ ਕਟਿੰਗ ਕਰ ਦੇਣੀ ਆ, ਠੀਕ ਆ। ਆਹ ਲਓ ਜੀ, ਆਹ ਆਪਣੇ ਕੋਲ ਹੈਗੀ ਹੈ ਸ਼ਰਟ ਫਰੰਟ ਸਾਈਡ ਤੇ ਆਹ ਵਾਲੀ ਹੈਗੀ ਆ ਬੈਕ ਸਾਈਡ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਆਪਾਂ ਬਾਹਾਂ ਦੀ ਕਟਿੰਗ ਕਰਨੀ। ਇਹ ਨਾ ਹੋਵੇ ਕਿ ਤੁਸੀਂ ਹੁਣ ਵੀਡੀਓ ਛੱਡ ਦੋ ਕਿ ਸਭ ਤੋਂ ਪਹਿਲਾਂ ਬਾਹਾਂ ਹੀ ਕੱਟੀ ਜਾਂਦੇ ਆ, ਪਰ ਵੀਡੀਓ ਨੂੰ ਸਾਰਾ ਦੇਖਿਓ, ਜ਼ਿਆਦਾ ਟਾਈਮ ਨਹੀਂ ਲੱਗਣਾ। ਆਹ ਦੇਖੋ, ਤੇ ਲਾਈਨਿੰਗ ਨੂੰ ਆਹ ਆਪਣੇ ਕੋਲ ਲਾਈਨਿੰਗ ਆ, ਲਾਈਨਿੰਗ ਨੂੰ ਆਹ ਵਾਲੀ ਕੰਨੀ ਤੇ ਆਹ ਵਾਲੀ ਕੰਨੀ, ਠੀਕ ਆ। ਇਹਨਾਂ ਨੂੰ ਆਪਾਂ ਆਪਸ ਵਿੱਚ ਮਿਲਾ ਲਿਆ ਤੇ ਇੱਧਰ ਵਾਲੀ ਜਿਹੜੀ ਆ ਇਹ ਬੰਦ ਸਾਈਡ ਆ, ਧਿਆਨ ਨਾਲ ਦੇਖ ਲਓ, ਆਹ ਵਾਲੀ ਬੰਦ ਸਾਈਡ ਆ, ਕੰਨੀ ਨੂੰ ਕੰਨੀ ਨਾਲ ਮਿਲਾ ਲਿਆ ਤੇ ਆਪਾਂ ਇਹਨੂੰ ਕਰ ਲਿਆ ਡਬਲ। ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਜਿਹੜੀ ਆਪਣੀ ਬਾਂਹ ਦੀ ਕਟਿੰਗ ਕੀਤੀ ਆ ਇਸ ਤਰ੍ਹਾਂ ਉੱਪਰ ਰੱਖ ਲੈਣੀ ਕੱਪੜੇ ਦੇ ਤੇ ਉਹਦੀ ਤੁਸੀਂ ਕਟਿੰਗ ਕਰ ਲੈਣੀ। ਮੈਂ ਇਹ ਬਾਂਹ ਇਸ ਤਰ੍ਹਾਂ ਕੱਟੀ ਹੈ ਕਿ ਜਿਹੜੀ ਆਪਣਾ ਹੁਣ ਜਿਵੇਂ ਡਿਜ਼ਾਈਨ ਜਿਹੜਾ ਚੱਲਦਾ ਪਿਆ, ਇਸ ਤਰੀਕੇ ਦੇ ਨਾਲ ਆਪਾਂ ਇਹਦੀ ਕਟਿੰਗ ਜਿਹੜੀ ਨਾਲ ਨਾਲ ਕਰਕੇ, ਜੇ ਛੱਡਣੀ ਹੈ ਤਾਂ ਸਿਰਫ ਪੈਰ ਪੈਰ ਦਾ ਕੱਪੜਾ ਜਿਹੜਾ ਮਾਰਜਨ ਆ ਉਹ ਤੁਸੀਂ ਛੱਡ ਲੈਣਾ, ਠੀਕ ਆ। ਇਸ ਤਰ੍ਹਾਂ ਕਰਕੇ ਆਪਾਂ ਚਾਰ ਚੁਫੇਰਿਓਂ ਸਾਰੀ ਇਹਦੀ ਜਿਹੜੀ ਆ ਕਟਿੰਗ ਕਰ ਲੈਣੀ ਆ, ਬਰਾਬਰ ਬਰਾਬਰ ਆਪਾਂ ਜਿਹੜਾ ਕੱਪੜਾ ਜਿਹੜਾ ਉਹ ਇਸ ਤਰੀਕੇ ਨਾਲ, ਠੀਕ ਆ। ਉਸ ਤੋਂ ਬਾਅਦ ਆਪਾਂ ਕਿਸ ਤਰੀਕੇ ਨਾਲ ਲਾਈਨਿੰਗ ਨੂੰ ਡਬਲ ਕਰਨਾ, ਹੁਣ ਆਪਾਂ ਤੁਹਾਨੂੰ ਉਹ ਦੱਸਦੇ ਹਾਂ, ਠੀਕ ਹੈ। ਆਓ ਹਾਂਜੀ, ਹੁਣ ਦੇਖੋ ਆਪਾਂ ਲਾਈਨਿੰਗ ਨੂੰ ਜਿਹੜਾ ਵਾ ਉਹ ਡਬਲ ਕਰਕੇ ਤੇ ਇਸ ਤਰ੍ਹਾਂ ਵਿਛਾ ਲੈਣਾ। ਆਹ ਵੀ ਕੰਨੀ ਆ, ਆਹ ਵੀ ਕੰਨੀ ਆ, ਉਧਰੋਂ ਦੂਸਰੀ ਸਾਈਡ ਨੂੰ ਵੀ ਆਪਣੀ ਕੰਨੀ ਆ, ਦੋਵਾਂ ਸਾਈਡਾਂ ਦੀ ਮਤਲਬ ਖੁੱਲੇ ਬੰਨੇ ਆ। ਇੱਧਰੋਂ ਵੀ ਆ ਵੇਖੋ, ਇੱਧਰੋਂ ਵੀ ਖੁੱਲੀ ਸਾਈਡ ਆ, ਕੰਨੀ ਆ ਤੇ ਆਹ ਵੀ ਕੰਨੀ ਆ, ਤੇ ਜਿਹੜੀ ਆਪਣੀ ਆਹ ਵਾਲੀ ਸਾਈਡ ਆ ਇੱਧਰ ਵੀ ਆਪਣੀ ਇਸੇ ਤਰ੍ਹਾਂ ਦੋਵੇਂ ਕੰਨੀਆਂ ਵਾ। ਤਾਂ ਆਪਾਂ ਸਾਰੀ ਲਾਈਨਿੰਗ ਨੂੰ ਜਿਹੜਾ ਉਹ ਆਪਾਂ ਡਬਲ ਕਰ ਲਿਆ ਵਾ। ਜਿਵੇਂ ਕਿ ਤਾਂ ਮੈਂ ਦੁਬਾਰਾ ਦੱਸਦੀ ਪਈ ਵੀ ਆਪਾਂ ਬਾਂਹ ਵਾਲੀ ਜਿਹੜੀ ਉਹ ਇੱਥੋਂ ਬੰਦ ਵਾਲੀ ਸਾਈਡ ਰੱਖੀ ਸੀ, ਇਹ ਆਪਣੀ ਦੋਵੇਂ ਖੁੱਲੇ ਵਾਲੀ ਸਾਈਡ ਨੂੰ ਆ। ਤੇ ਇੱਕ ਇਹਦਾ ਇਹ ਫਾਇਦਾ ਵਾ ਕਿ ਆਪਾਂ ਨੂੰ ਥੱਲੇ ਜਿਹੜੀ ਆ ਉਹ ਕੋਈ ਸਿਲਾਈ ਜਿਹੜੀ ਆ ਕਮੀਜ਼ ਦੇ ਹੇਠਾਂ ਨਹੀਂ ਕਰਨੀ ਪੈਂਦੀ, ਠੀਕ ਆ, ਕਿਉਂਕਿ ਕੰਨੀ ਆ ਜਾਂਦੀ ਹੈ। ਆਹ ਆਪਣੀ ਸੂਟ ਦੀ ਸਿੱਧੀ ਸਾਈਡ ਆ, ਇਹਨੂੰ ਆਪਾਂ ਕਟਿੰਗ ਨਹੀਂ ਕਰਨਾ। ਆਪਾਂ ਬੈਕ ਸਾਈਡ ਨੂੰ ਇਸ ਤਰੀਕੇ ਦੇ ਨਾਲ ਉੱਪਰ ਆ ਵੇਖੋ, ਥੱਲੇ ਲਾਈਨਿੰਗ ਡਬਲ ਹੋਈ ਆਪਣੇ ਕੋਲ, ਉੱਪਰ ਆਪਾਂ ਇਹਨੂੰ ਵਿਛਾ ਲੈਣਾ ਆਪਣੀ ਸ਼ਰਟ ਦੇ ਬੈਕ ਸਾਈਡ ਨੂੰ। ਜਿਹੜੀ ਫਰੰਟ ਸਾਈਡ ਇਹਨੂੰ ਤਾਂ ਨਹੀਂ ਵਿਛਾਉਣਾ ਕਿ ਇਹਦੀ ਆਪਣੀ ਇੱਥੇ ਜਿਹੜੀ ਉਹ ਕਾਟ ਪਈ ਹੁੰਦੀ ਆ, ਫਿਰ ਜਿਹੜੀ ਬੈਕ ਸਾਈਡ ਆ ਉਹਦੇ ਤੇ ਆਪਣੀ ਇਹ ਲਾਈਨਿੰਗ ਜਿਹੜੀ ਆ ਉਹ ਪ੍ਰੋਪਰ ਪੂਰੀ ਬਰਾਬਰ ਨਹੀਂ ਆਉਂਦੀ, ਠੀਕ ਆ। ਤੇ ਇਸ ਤਰ੍ਹਾਂ ਵਿਛਾ ਲੈਣਾ ਤੁਸੀਂ ਵੀ ਉੱਪਰ ਲਾਈਨਿੰਗ ਤੇ ਸ਼ਰਟ ਨੂੰ ਬੈਕ ਸਾਈਡ ਨੂੰ, ਤੇ ਜਿਹੜੀ ਸੂਟ ਦੀ ਕਟਿੰਗ ਕਰਨੀ ਆ ਉਹ ਤੁਸੀਂ ਸਿੱਧੀ ਸਾਈਡ ਤੇ ਜਿਹੜੇ ਆ ਪਲੇਟਾਂ ਵਾਲੇ ਨਿਸ਼ਾਨ ਆ, ਸਿੱਧੀ ਸਾਈਡ ਕਰਕੇ ਫਿਰ ਇਹ ਸਾਰੇ ਜਿਹੜੇ ਨਿਸ਼ਾਨ ਆ ਇਹ ਲਾਉਣੇ ਆ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਸਟਿਚਿੰਗ ਵੀ ਦੱਸਾਂਗੇ, ਅੱਗੇ ਵੀ ਆਪਾਂ ਸਟਿਚਿੰਗ ਦੀ ਵੀਡੀਓ ਜਿਹੜੀ ਆ ਉਹ ਪਾਈ ਆ, ਜੇ ਤੁਹਾਨੂੰ ਉਹ ਮਿਲ ਗਈ ਠੀਕ ਆ, ਨਹੀਂ ਮਿਲੀ ਤੇ ਤੁਸੀਂ ਆਪਣਾ ਕਮੈਂਟ ਕਰਿਓ, ਆਪਾਂ ਤੁਹਾਨੂੰ ਇਹਦੀ ਵੀ ਸਟਿਚਿੰਗ ਦੀ ਜਿਹੜੀ ਵੀਡੀਓ ਆ ਉਹ ਪਾਵਾਂਗੇ। ਬੜੇ ਆਸਾਨ ਤਰੀਕੇ ਨਾਲ ਸੂਟ ਦੀ ਜਿਹੜੀ ਆ ਸਟਿਚਿੰਗ ਹੋ ਜਾਂਦੀ ਹੈ, ਠੀਕ ਆ। ਦੇਖੋ ਹੁਣ ਆਪਾਂ ਲੱਗੇ ਕਟਿੰਗ ਕਰਨ, ਥੋੜਾ ਥੋੜਾ ਆਪਾਂ ਇਦਾਂ ਛੱਡ ਲੈਣਾ ਕਿ ਜਦੋਂ ਆਪਾਂ ਫਿਟਿੰਗ ਵਾਲੀ ਸਿਲਾਈ ਕਰੀਏ ਤੇ ਆਪਣੀ ਖਿੱਚ ਨਾ ਪਵੇ ਲਾਈਨਿੰਗ ਨੂੰ, ਠੀਕ ਆ। ਤੇ ਆਹ ਦੇਖੋ ਆਪਾਂ ਪ੍ਰੋਪਰ ਸਾਰਾ ਜਿਹੜਾ ਨੂੰ ਵਿਛਾ ਕੇ ਉੱਪਰ ਵਿਛਾ ਲਿਆ।
ਜੇ ਕਿਸੇ ਗੱਲ ਦੀ ਨਾ ਸਮਝ ਲੱਗੇ ਤੁਸੀਂ ਕਮੈਂਟ ਕਰਿਓ, ਆਪਾਂ ਰਿਪਲਾਈ ਜ਼ਰੂਰ ਕਰਾਂਗੇ। ਆਹ ਦੇਖੋ, ਮੈਂ ਪੈਰ ਪੈਰ ਜਿਹੜਾ ਵਾ ਉਹ ਛੱਡ ਲਿਆ। ਇਸੇ ਤਰੀਕੇ ਨਾਲ ਤੁਸੀਂ ਵੀ ਸਾਰੀ ਲਾਈਨਿੰਗ ਦੇ ਵਿੱਚ ਪੈਰ ਪੈਰ ਛੱਡ ਕੇ ਲਾਈਨਿੰਗ ਦੀ ਜਿਹੜੀ ਆ ਉਹ ਕਟਿੰਗ ਕਰ ਲੈਣੀ ਆ। ਤੇ ਇਸ ਤੋਂ ਬਾਅਦ ਆਪਾਂ ਸਲਵਾਰ ਦੀ ਕਟਿੰਗ ਦੱਸਦੇ ਹਾਂ ਤੁਹਾਨੂੰ। ਆਹ ਲਓ ਜੀ, ਇਹ ਆਪਣੀ ਦੋਵੇਂ ਸਾਈਡਾਂ ਕਟਿੰਗ ਹੋ ਗਈਆਂ, ਬੈਕ ਵਾਲੀ ਵੀ ਤੇ ਫਰੰਟ ਵਾਲੀ ਵੀ, ਠੀਕ ਆ। ਤੇ ਜਦੋਂ ਆਹ ਵਾਲੀ ਕਟਿੰਗ ਵਾ ਜਿਹੜੀ ਫਰੰਟ ਦੇ ਵਿੱਚ ਥੋੜ੍ਹੀ ਥੋੜ੍ਹੀ ਲਾਈਨਿੰਗ ਵਧੂਗੀ, ਉਹਨੂੰ ਆਪਾਂ ਜਦੋਂ ਕਟਿੰਗ ਕਰਾਂਗੇ, ਸਿਲਾਈ ਕਰਾਂਗੇ, ਉਦੋਂ ਆਪਾਂ ਸਾਰਾ ਸੂਟ ਦੀ ਕੱਚੇ ਕਰਕੇ ਸੂਟ ਨੂੰ ਤੇ ਫਿਰ ਆਪਾਂ ਉਹਦੀ ਜਿਹੜੀ ਇਹ ਡਾਟ ਵਾ ਉਹ ਦੁਬਾਰਾ ਪਾ ਲੈਣੀ ਆ। ਆਹ ਦੇਖੋ, ਬੜੇ ਆਸਾਨ ਤਰੀਕੇ ਦੇ ਨਾਲ ਆਪਣੀ ਇਹ ਦੋਵੇਂ ਬੈਕ ਵੀ ਤੇ ਅੱਪਰ ਵੀ ਤੇ ਨਾਲ ਹੀ ਬਾਹਾਂ ਵੀ ਹੋ ਗਈਆਂ। ਹੁਣ ਆਪਾਂ ਕਰਨੀ ਆ ਸਲਵਾਰ ਦੀ ਕਟਿੰਗ। ਉਹ ਵੀ ਆਪਾਂ ਵੇਖੋ ਇਸੇ ਤਰ੍ਹਾਂ ਡਬਲ ਸਾਰੀ ਲਾਈਨਿੰਗ, ਤਾਂ ਹੀ ਆਪਾਂ ਬਾਹਾਂ ਪਹਿਲਾਂ ਕਟਿੰਗ ਕਰ ਲਈਆਂ ਸੀ ਤੇ ਬਾਅਦ ਚ ਆਪਾਂ ਸਾਰੀ ਡਬਲ ਲਾਈਨਿੰਗ ਦੀ ਕਟਿੰਗ ਜਿਹੜੀ ਆ ਉਹ ਕਰਨੀ ਹੁੰਦੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਹ ਦੇਖੋ, ਆਪਣੇ ਕੋਲ ਸਾਰੀ ਆ ਸਲਵਾਰ ਦੀ ਕਟਿੰਗ ਹੋਈ ਪਈ ਹੈ। ਆਪਾਂ ਇੱਦਾਂ ਸੌਖੇ ਤੋਂ ਸੌਖੇ ਤਰੀਕੇ ਦੇ ਨਾਲ ਜਿਹੜੀ ਆ ਉਹ ਕਟਿੰਗ ਤੇ ਸਟਿਚਿੰਗ ਦੀਆਂ ਵੀਡੀਓ ਜਿਹੜੀਆਂ ਉਹ ਅਪਲੋਡ ਕਰਦੇ ਹਾਂ। ਵੇਖੋ, ਆਪਣੇ ਕੋਲ ਪੌਂਚੇ ਆ ਸਲਵਾਰ ਦੇ। ਇਸੇ ਤਰੀਕੇ ਨਾਲ ਹੀ ਆਪਾਂ ਇਹਨਾਂ ਨੂੰ ਉੱਪਰ ਵਿਛਾ ਲੈਣਾ ਸਾਰਾ, ਮਤਲਬ ਥੱਲੇ ਸੈੱਟ ਕਰਕੇ ਐਂ ਬਰਾਬਰ ਕਰਕੇ ਇਸ ਤਰੀਕੇ ਨਾਲ, ਠੀਕ ਹੈ। ਤੇ ਇਸ ਤਰ੍ਹਾਂ ਹੀ ਆਪਾਂ ਆਹ ਵਾਲੇ ਕੁੰਦੇ ਆ, 5 ਮੀਟਰ ਲਾਈਨਿੰਗ ਆ ਤੇ ਵੇਖੋ ਆਪਣੇ ਬਿਲਕੁਲ ਵਧੀਆ ਤਰੀਕੇ ਦੇ ਨਾਲ ਸਾਰੀ ਜਿਹੜੀ ਆ ਉਹ ਸਲਵਾਰ ਦੀ ਵੀ ਸ਼ਰਟ ਦੀ ਵੀ ਕਟਿੰਗ ਹੋ ਜਾਂਦੀ, ਭਾਵੇਂ ਜਿੰਨਾ ਮਰਜ਼ੀ ਹੈਵੀ ਤੋਂ ਹੈਵੀ ਨਾਪ ਹੋਵੇ, 5 ਮੀਟਰ ਦੇ ਵਿੱਚ ਇਸ ਤਰ੍ਹਾਂ ਵਧੀਆ ਜਿਹੜੀ ਉਹ ਕਟਿੰਗ ਹੋ ਜਾਂਦੀ। ਹਾਂਜੀ, ਆ ਦੇਖੋ ਹੁਣ ਆਪਾਂ ਸਾਰੇ ਪਾਰਟ ਜਿਹੜੇ ਹੈਗੇ ਆ ਸਲਵਾਰ ਦੇ ਉਹ ਲਾਈਨਿੰਗ ਦੇ ਉੱਪਰ ਇਸ ਤਰ੍ਹਾਂ ਵਿਛਾ ਲਏ ਆ। ਬਿਲਕੁਲ ਆਪਣੀ ਵੇਖੋ ਸਾਰੀ ਐ ਵਧੀਆ ਤਰੀਕੇ ਦੇ ਨਾਲ ਜਿਹੜੀ ਲਾਈਨਿੰਗ ਆ ਉਹ ਸੈੱਟ ਆ ਗਈ ਆ, ਕਿਉਂਕਿ ਉਹ ਹਾਲਾਂਕਿ ਉਹ ਪਿੱਛੋਂ ਬਚਦੀ ਵੀ ਪਈ ਹੈ, ਥੋੜ੍ਹਾ ਸਾਈਜ਼ ਜਿਹੜਾ ਵਾ ਮੀਡੀਅਮ ਆ ਸੂਟ ਦਾ, ਉਹਦਾ ਕਰਕੇ, ਠੀਕ ਆ। ਇਸੇ ਤਰ੍ਹਾਂ ਤੁਸੀਂ ਵੀ ਸਾਰੀ ਲਾਈਨਿੰਗ ਨੂੰ ਡਬਲ ਵਿਛਾ ਲੈਣਾ। ਪਹਿਲਾਂ ਦੋਵੇਂ ਸਾਈਡਾਂ ਸ਼ਰਟ ਦੀਆਂ ਕੱਟ ਲੈਣੀਆਂ ਇੱਕ ਹੀ ਵਾਰੀ, ਫਿਰ ਆਹ ਸਾਰੀਆਂ ਆ ਵੀ ਡਬਲ ਆਪਣੇ ਕੋਲ ਵੇਖੋ ਸਲਵਾਰਾਂ ਦੇ ਜਿਹੜੇ ਕੁੰਦੇ ਆ ਹਨਾ, ਪੌਂਚੇ ਆ ਵਾਲੇ, ਇਹ ਸਾਰੇ ਡਬਲ ਆ। ਤੇ ਇਸੇ ਤਰੀਕੇ ਨਾਲ ਥੱਲੇ ਜਿਹੜੀ ਆਪਣੇ ਕੋਲ ਲਾਈਨਿੰਗ ਆ ਇਹ ਵੀ ਡਬਲ ਆ, ਡਬਲ ਕਰਕੇ ਆਪਾਂ ਸਾਰੀ ਜਿਹੜੀ ਆ ਇਹ ਵਿਛਾਈ ਹੈ। ਤੇ ਹੁਣ ਆਪਾਂ ਇਹਦੀ ਕਰਦੇ ਆ ਕਟਿੰਗ। ਤੇ ਇਹ ਆਪਾਂ ਨੂੰ ਕਮੈਂਟ ਆਇਆ ਸੀ ਕਿ ਦੀਦੀ ਸਾਨੂੰ ਲਾਈਨਿੰਗ ਦੀ ਕਟਿੰਗ ਦੱਸੋ। ਵੈਸੇ ਤਾਂ ਆਪਾਂ ਪਹਿਲੋਂ ਵੀ ਵੀਡੀਓ ਪਾਈ ਇਸੇ ਤਰੀਕੇ ਦੀ ਤੇ ਆਪਾਂ ਸਟਿਚਿੰਗ ਦੀ ਵੀ ਪਾਈ ਹੈ ਸ਼ਰਟ ਦੀ, ਜੇ ਤੁਹਾਨੂੰ ਚਾਹੀਦੀ ਹੋਈ ਤਾਂ ਉਹ ਵੀ ਦੇਖ ਲਿਓ। ਉਸ ਵੀਡੀਓ ਦੇ ਹੇਠਾਂ ਹੀ ਕਮੈਂਟ ਆਇਆ ਸੀ ਕਿ ਦੀਦੀ ਸਾਨੂੰ ਕਟਿੰਗ ਦੀ ਵੀਡੀਓ ਦਿਓ, ਤੇ ਇਸ ਕਰਕੇ ਆਪਾਂ ਇੱਕ ਹੋਰ ਬਣਾਤੀ ਵੀਡੀਓ ਕਟਿੰਗ ਦੀ। ਤੇ ਸਟਿਚਿੰਗ ਦੀ ਵੀ ਜੇ ਤੁਹਾਨੂੰ ਚਾਹੀਦੀ ਹੋਊਗੀ, ਆਪਾਂ ਲਾਈਵ ਦੇ ਵਿੱਚ ਤੁਹਾਨੂੰ ਲਾਈਨਿੰਗ ਦੀ ਜਿਹੜੀ ਆ ਇਹ ਸੂਟ ਦੀ ਸਟਿਚਿੰਗ ਆ ਇਹ ਦਿਖਾਵਾਂਗੇ। ਆਹ ਦੇਖੋ, ਆਹ ਜੇ ਤੁਹਾਡੇ ਕੋਲ ਸਾਈਜ਼ ਵੱਡਾ ਵੀ ਹੈ ਤਾਂ ਤਾਂ ਵੀ ਆਪਣੇ ਕੋਲ ਆਹ ਕੱਪੜਾ ਇਸ ਤਰ੍ਹਾਂ ਬਚ ਜਾਂਦਾ। ਸਾਰੀ ਮਤਲਬ ਥੋੜ੍ਹਾ ਥੋੜ੍ਹਾ ਇੰਨਾ ਪੈਰ ਪੈਰ ਦਾ ਸਾਰੀ ਲਾਈਨਿੰਗ ਦੇ ਵਿੱਚ ਹੀ ਆਪਾਂ ਜਿਹੜਾ ਇਹਨੂੰ ਮਾਰਜਨ ਛੱਡ ਕੇ ਫੇਰ ਜਿਹੜੀ ਆ ਉਹ ਕਟਿੰਗ ਕਰਨੀ ਆ। ਫਿਰ ਆਪਣੀ ਜਦੋਂ ਆਪਾਂ ਸਟਿਚਿੰਗ ਕਰਦੇ ਆ ਤੇ ਸਲਵਾਰ ਨੂੰ ਖਿੱਚ ਨਹੀਂ ਪੈਂਦੀ, ਜਿੱਦਾਂ ਸ਼ਰਟ ਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਛੱਡਿਆ, ਇਸੇ ਤਰ੍ਹਾਂ ਆਪਾਂ ਸਾਰਾ ਛੱਡ ਛੱਡ ਕੇ ਕਟਿੰਗ ਜਿਹੜੀ ਆ ਉਹ ਕਰ ਲੈਣੀ।
ਲਓ ਜੀ, ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ, ਦੁਬਾਰਾ ਫੇਰ ਕਹਿੰਦੇ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ। ਜਿਸ ਤਰ੍ਹਾਂ ਆਹ ਵਾਲੀ ਚੀਜ਼ ਨੂੰ ਆਪਾਂ ਇੱਥੋਂ ਕੱਟ ਦੇਣਾ ਵਾ, ਇਹ ਇੰਨੀ ਵੱਧ ਨਹੀਂ ਰੱਖਣੀ, ਆਪਾਂ ਸਿਰਫ ਪੈਰ ਪੈਰ ਦਾ ਮਾਰਜਨ ਰੱਖ ਕੇ ਇਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਆਹ ਵਾਲਾ ਪੀਸ ਕੱਟਿਆ, ਇਸ ਤਰ੍ਹਾਂ ਆਪਾਂ ਸਾਰੇ ਜਿਹੜੇ ਆਪਣੇ ਹੁਣ ਇਹ ਕਟਿੰਗ ਕਰ ਲੈਣੇ। ਮਿਲਦੇ ਆ ਅਗਲੀ ਵੀਡੀਓ 'ਚ।